ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਇੱਕ ਜਾਣਕਾਰੀ ਹੋਰ ਕਿ ਜਿਹੜੀ ਤੁਸੀਂ ਆਪਣੇ ਗਰਮੀਆਂ ਦੇ ਦਿਨਾਂ ਦੇ ਵਿੱਚ ਆਪਣੇ ਕੋਠਿਆਂ ਦੇ ਉੱਤੇ, ਆਪਣੇ ਚੁਬਾਰਿਆਂ ਦੇ ਉੱਤੇ, ਜਿੱਥੇ ਤੁਹਾਡੀ ਟੈਂਕੀਆਂ ਲੱਗੀਆਂ ਹੋਈਆਂ ਨੇ, ਉੱਥੇ ਤੁਸੀਂ ਇਹ ਇੱਕ ਸਿਸਟਮ ਬਣਾ ਕੇ ਰੱਖ ਸਕਦੇ ਹੋ ਹਲਕਾ ਜਿਹਾ। ਇੱਕ ਤਾਂ ਜਿਨ੍ਹਾਂ ਦੇ ਟੂਟੀ ਲੱਗੀ ਹੋਈ ਹੈਗੀ, ਉੱਪਰ ਲੱਗੀ ਹੋਵੇ ਟੈਂਕੀ ਦੇ ਕੋਲ, ਜ਼ਰੂਰ ਲਗਵਾ ਕੇ ਰੱਖਣੀ ਚਾਹੀਦੀ ਹੈ। ਛੋਟਾ ਜਿਹਾ ਖਰਚਾ ਹੁੰਦਾ ਇਹ 20-50 ਕੁ ਰੁਪਈਏ ਦਾ। ਸੋ ਇੱਦਾਂ ਵੀ ਲਵਾ ਸਕਦੇ ਹਾਂ ਆਪਾਂ। ਤੇ ਇੱਕ ਇਹਦੇ ਨਾਲ ਗਰਮੀ ਦੇ ਵਿੱਚ ਜਿਹੜੇ ਪੰਛੀ ਹੈਗੇ ਆ, ਆਹ ਇੱਕ ਇੱਕ ਬੂੰਦ ਦੇ ਨਾਲ ਇਹਦੇ 'ਚੋਂ ਖਤਮ ਨਹੀਂ ਹੋਣਾ, ਇਹਨੂੰ ਘੱਟ ਕਰ ਲਓ ਜਿੰਨਾ ਘੱਟ ਹੋ ਸਕਦਾ ਹੈਗਾ। ਤੇ ਨੇੜੇ ਥੋੜ੍ਹੇ ਬਹੁਤੇ ਦਾਣੇ ਰੱਖ ਦਿਓ ਤੁਸੀਂ, ਤਾਂ ਪੰਛੀ ਆਉਣਗੇ ਤੇ ਪਾਣੀ ਪੀ ਕੇ ਚਲੇ ਜਾਣਗੇ। ਸੋ ਇਹ ਇੱਕ ਬਹੁਤ ਵਧੀਆ ਕੰਸੈਪਟ ਹੈਗਾ ਪੰਛੀਆਂ ਨੂੰ ਪਾਣੀ ਪਿਆਉਣ ਦਾ। ਤੇ ਇੰਨੀ ਗਰਮੀ ਦੇ ਵਿੱਚ ਪੰਛੀ ਤਰਾਹ ਤਰਾਹ ਕਰ ਰਹੇ ਹੈਗੇ ਆ, ਮਰ ਮਰ ਕੇ ਡਿੱਗ ਰਹੇ ਆ। ਸੋ ਉਹਦੇ 'ਚ ਛੋਟਾ ਜਿਹਾ ਤੁਸੀਂ ਆਪਣਾ ਇਸ ਤਰੀਕੇ ਦਾ ਇੱਕ ਯੋਗਦਾਨ ਦੇ ਸਕਦੇ ਹੋ। ਤੇ ਇੱਕ ਇਹ ਹੋ ਗਿਆ, ਤੇ ਜਿਨ੍ਹਾਂ ਦੇ ਕੋਲ ਟੂਟੀ ਨਹੀਂ ਲੱਗੀ ਹੋਈ ਆ, ਉਹਨਾਂ ਦੇ ਕੋਲ ਤਾਂ ਹੋਰ ਵੀ ਵਧੀਆ ਇਲਾਜ ਹੈਗਾ ਇੱਕ। ਸੋ ਉਹ ਵੀ ਦਿਖਾਉਂਦੇ ਆ ਤੁਹਾਨੂੰ। ਸੋ ਉਹਦੇ 'ਚ ਤੁਸੀਂ ਜੇ ਚਾਹੋ ਤਾਂ ਆਹ ਇੱਕ ਦੂਜੀ ਟੈਂਕੀ ਦੇ ਉੱਤੇ ਆਪਾਂ ਨੇ ਜੁਗਾੜ ਪਾਣੀ ਕੀ ਫਿੱਟ ਕੀਤਾ। ਲਗਭਗ ਜਿਹੜਾ ਓਵਰਫਲੋ ਦਾ ਪਾਣੀ ਹੈਗਾ, ਜਿਵੇਂ ਸਾਡੇ ਵਾਲਾ ਸੀਗਾ ਇਹ, ਇਹ ਇੱਥੇ ਜ਼ਮੀਨ ਦੇ ਵਿੱਚ ਜਾ ਰਿਹਾ ਸੀਗਾ। ਇਹ ਮੰਨ ਲਓ ਛੱਤ ਦੇ ਵਿੱਚ ਦੀ ਇੱਕ ਪਾਈਪ ਕੱਢਿਆ ਹੋਇਆ ਹੈਗਾ ਦੂਜੇ ਪਾਸੇ, ਪਰ ਓਵਰਫਲੋ ਦਾ ਪਾਣੀ ਜ਼ਿਆਦਾਤਰ ਟੈਂਕੀਆਂ ਦੇ ਵਿੱਚ ਕੀ ਹੁੰਦਾ ਹੈਗਾ, ਛੱਤ ਦੇ ਉੱਤੇ ਡਿੱਗਦਾ, ਜਿਵੇਂ ਕਿ ਇੱਧਰ ਦਿਖਾਉਂਦੇ ਆ ਤੁਹਾਨੂੰ। ਜਿਵੇਂ ਆਹ ਟੈਂਕੀ ਹੈਗੀ ਇੱਕ, ਸੋ ਇਸ ਦਾ ਓਵਰਫਲੋ ਇੱਧਰ ਹੈਗਾ। ਲੋ, ਹੁਣ ਇਹ ਗੁਰਸ਼ਾਨ, ਇਹ ਭਰਨੀ ਸ਼ੁਰੂ ਹੋ ਗਈ ਟੈਂਕੀ। ਸੋ ਇਹ ਓਵਰਫਲੋ ਇਹਦਾ ਲੱਗਿਆ ਹੋਇਆ ਹੈਗਾ ਇੱਥੇ, ਤੇ ਓਵਰਫਲੋ ਦੇ ਥੱਲੇ ਆਪਾਂ ਨੇ ਇਹ ਇੱਕ ਇਸ ਤਰੀਕੇ ਨਾਲ ਇਹ ਪਾਣੀ ਦਾ ਰੱਖ ਦੇਣਾ ਹੈਗਾ। ਸੋ ਹੁਣ ਜਦੋਂ ਵੀ ਟੈਂਕੀ ਰੋਜ਼ ਭਰਦੇ ਹੀ ਹੈਗੇ ਆਪਾਂ, ਤੇ ਰੋਜ਼ ਤੁਹਾਨੂੰ ਆਉਣ ਦੀ, ਆਪਣੇ ਕੋਠੇ ਤੇ ਚੜ੍ਹ ਕੇ ਦੇਖਣ ਦੀ ਲੋੜ ਨਹੀਂ ਹੈਗੀ ਹੈ। ਇਹਨੇ ਤੁਹਾਡੇ ਓਵਰਫਲੋ ਨਾਲ ਹੀ ਇਹਨੇ ਭਰ ਜਾਣਾ ਹੈਗਾ। ਸੋ ਉਹ ਸਾਹਮਣੇ ਵੀ ਇੱਕ ਲੱਗਿਆ ਹੋਇਆ ਹੈਗਾ, ਆਪਾਂ ਉੱਥੇ ਵੀ ਰੱਖ ਦੇਵਾਂਗੇ ਇੱਕ। ਸੋ ਜਿਹੜੀਆਂ ਜਿਹੜੀਆਂ ਟੈਂਕੀਆਂ ਸਾਰੀਆਂ ਦੀ ਓਵਰਫਲੋ ਦੇ ਥੱਲੇ ਇੱਕ ਇੱਕ ਇੱਦਾਂ ਦਾ ਪਾਣੀ ਪੀਣ ਦਾ ਤੁਸੀਂ ਰੱਖ ਸਕਦੇ ਹੋ। ਸੋ ਉਹ ਗਰਮੀ ਦੇ ਵਿੱਚ ਪੰਛੀਆਂ ਦੇ ਲਈ ਕਾਫੀ ਜ਼ਿਆਦਾ ਹੈਲਪਫੁਲ ਹੋਵੇਗਾ। ਸੋ ਜੇ ਜਾਣਕਾਰੀ ਚੰਗੀ ਲੱਗੀ ਹੈਗੀ ਹੈ ਤਾਂ ਆਪਣੇ ਬਾਕੀ ਦੋਸਤਾਂ ਨਾਲ ਵੀ ਤੁਸੀਂ ਇਸ ਨੂੰ ਸਾਂਝਾ ਕਰਨਾ ਹੈਗਾ। ਕਿਉਂ ਮਿੱਤਰ, ਕਰਨਾ? ਠੀਕ ਹੈ। ਸੋ ਇੱਕ ਬਹੁਤ ਵਧੀਆ ਕੰਸੈਪਟ ਹੈਗਾ, ਅੱਛਾ ਹੈਗਾ, ਕੋਈ ਖਰਚੇ ਵਾਲਾ ਨਹੀਂ ਹੈਗਾ, ਸਿਰਫ ਡੱਬੇ ਹੀ ਰੱਖਣੇ ਹੈਗੇ ਆ।
ਪਾਪਾ ਜੀ, ਦਿਖਾਇਓ।
ਓਕੇ।